ਵਾਰਡ ਨੰਬਰ 44 ਤੋਂ ਆਜ਼ਾਦ ਉਮੀਦਵਾਰ ਦੀਪਕ ਰਾਜੂ ਵੱਲੋਂ ਆਪਣੇ ਸਮਰਥਕਾਂ ਨਾਲ ਵਾਰਡ ਨੰਬਰ 44 ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਆਮ ਆਦਮੀ ਪਾਰਟੀ ਵੱਲੋਂ ਦੀਪਕ ਰਾਜੂ ਨੂੰ ਟਿਕਟ ਨਾ ਮਿਲਣ ਤੇ ਆਜ਼ਾਦ ਉਮੀਦਵਾਰ ਦੀਪਕ ਰਾਜੂ ਵੱਲੋਂ ਘਰ ਘਰ ਜਾ ਕੇ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਦੀਪਕ ਰਾਜੂ ਨੂੰ ਵਾਰਡ ਦੇ ਲੋਕਾਂ ਦਾ ਭਰਪੂਰ ਸਮਰਥਨ ਮਿਲਿਆ ਅਤੇ ਦੀਪਕ ਰਾਜੂ ਨੇ ਵਾਰਡ ਨੰਬਰ 44 ਦੇ ਵਾਸੀਆਂ ਨੂੰ ਬੇਨਤੀ ਕੀਤੀ ਕਿ ਮੇਰੇ ਚੋਣ ਨਿਸ਼ਾਨ ਫੁੱਟਬਾਲ ਤੇ ਵੋਟਾਂ ਪਾ ਕੇ ਮੈਨੂੰ ਜਿਤਾਇਆ ਜਾਵੇ, ਤਾਂ ਜੋ ਮੈਂ ਤੁਹਾਡੀਆਂ ਸਮੱਸਿਆਵਾਂ ਨੂੰ ਪੂਰਨ ਤੌਰ ਤੇ ਹੱਲ ਕਰ ਸਕਾਂ। ਇਸ ਮੌਕੇ ਵੱਡੀ ਸੰਖਿਆ ਦੇ ਵਿੱਚ ਲੋਕਾਂ ਨੇ ਦੀਪਕ ਰਾਜੂ ਨੂੰ ਸਮਰਥਨ ਦਿੱਤਾ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਦੀਪਕ ਰਾਜੂ ਦੇ ਨਾਲ ਹਾਂ ਅਤੇ ਨਾਲ ਰਹਾਂਗੇ ਅਤੇ ਵੱਧ ਚੜ੍ਹ ਕੇ ਦੀਪਕ ਰਾਜੂ ਨੂੰ ਵੋਟਾਂ ਪਾਵਾਂਗੇ। ਹਾਂਜੀ ਦੀਪਕ ਰਾਜੂ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਵਾਰਡ ਨੰਬਰ 44 ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਹੋਏ ਜੇ ਤੇ ਤੁਹਾਡੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ।
ਮੈਂ ਸਭ ਨੂੰ ਪਹਿਲਾਂ ਪ੍ਰੈਸ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਡਾ ਕੀਮਤੀ ਸਮਾਂ ਦਿੱਤਾ ਨੂੰ। ਬਾਕੀ ਕੱਲ੍ਹ ਅਸੀਂ ਰੋਡ ਸ਼ੋਅ ਆਪਣਾ ਡੋਰ ਟੂ ਡੋਰ ਕੀਤਾ, ਲੋਕਾਂ ਦਾ ਭਰਪੂਰ ਰਿਸਪੌਂਸ ਮਿਲਿਆ, ਕਿਉਂਕਿ ਉਹ ਬੜੇ ਚਿਰ ਤੋਂ ਲੋਕੀ ਆਪਣੇ ਵਾਰਡ ਵਾਸੀ ਚਾਹੁੰਦੇ ਮੁਹੱਲੇ ਦਾ ਕੌਂਸਲਰ ਹੋਵੇ। ਸਭ ਤੋਂ ਵੱਡੀ ਉਪਲਬਧੀ ਇਹ ਹੈ ਕਿ ਵੱਡੇ ਦਾ ਮੁਹੱਲੇ ਦਾ ਕੌਂਸਲਰ ਲੱਭਦੇ ਸੀ। ਸੋ ਅੱਜ ਆਜ਼ਾਦ ਖਲੋਤੇ ਅਸੀਂ ਤੇ ਮੈਨੂੰ ਆਸ ਆ ਕਿ ਆਪਾਂ ਇਹਨੂੰ ਜਿਹੜੀ ਵੱਡੀ ਵੋਟ, ਵਾਰਡ 44 ਹੈ ਨਾ, ਵੱਡੀ ਲੀਡ ਨਾਲ ਜਿੱਤਾਂਗੇ। ਤੇ ਆਪਾਂ ਲੋਕਾਂ, ਵੋਟਰਾਂ, ਸਪੋਰਟਰਾਂ ਨੂੰ ਕਿ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਇੰਨਾ ਸਾਥ ਦਿੱਤਾ ਸਾਡਾ। ਤੇ ਸਾਨੂੰ ਪੂਰੀ ਆਸ ਆ ਕਿ ਪੂਰੇ ਠੋਕ ਕੇ ਜਿੱਤਾਂਗੇ ਜੀ ਸੀਟ ਜੀ। ਅਸੀਂ ਤੇ ਪਹਿਲਾਂ ਵੀ ਵਰਕਰੀ ਕਰਦੇ, ਹੁਣ ਵੀ ਵਰਕਰੀ ਕਰਦੇ ਪਏ। ਪਹਿਲਾਂ ਪਾਰਟੀ ਵਾਸਤੇ ਕਰਦੇ ਸੀ, ਹੁਣ ਅਸੀਂ ਆਪਣੇ ਵਾਸਤੇ ਕਰਦੇ ਪਏ ਆ। 10 ਸਾਲ ਅਸੀਂ ਪਾਰਟੀ ਨੂੰ ਦਿੱਤੇ ਆ ਕਿ ਉਹਨਾਂ ਪਿੱਛੇ ਵਰਕਰੀ ਕੀਤੀ, ਇੱਕ ਆਸ ਰੱਖੀ ਕਿ ਚਲੋ ਇੱਕ ਵਾਰ ਸੁਣੀ ਜਾਊਗੀ, ਕੌਂਸਲ ਸੀਟ ਮੰਗਦੇ ਪਏ, ਚਲੋ ਪਤਾ ਨਹੀਂ ਕੀ ਪਾਰਟੀ ਨੇ ਸੋਚਿਆ, ਉਹਨਾਂ ਦੀ ਮਰਜ਼ੀ ਆ। ਮੈਂ ਤਾਂ ਆਪਣੀ ਮਿਹਨਤ ਕਰਦਾ ਪਿਆ ਸਰ, ਜਿੰਨੀ ਮਿਹਨਤ ਅੱਗੇ ਕੀਤੀ ਉਸ ਤੋਂ ਵੱਧ ਕਰਦਾ ਪਿਆ ਜੀ। ਮੈਨੂੰ ਆਸ ਆ ਕਿ ਜਿਸ ਤਰ੍ਹਾਂ ਅੱਗੇ ਮਿਹਨਤ ਮੁਹੱਲੇ ਸਾਹਿਬ ਨੇ ਸਾਥ ਦਿੱਤਾ ਸੀ, 2017 ਦੇ ਇਲੈਕਸ਼ਨ 'ਚ ਆਪਾਂ ਬੂਥ ਜਿੱਤੇ ਆ, 2019 'ਚ ਵੀ ਜਿੱਤੇ ਆ, 2022 'ਚ ਵੀ ਜਿੱਤੇ ਆ, 2023 'ਚ ਵੀ ਜਿੱਤੇ ਆ, 24 'ਚ। ਤੇ ਹੁਣ ਆਪਾਂ 2000 ਆਪਣੇ ਜਿਹੜਾ ਸਾਡੇ ਵੀ ਹੁਣ ਭਰਾ ਗਲੀ ਮੁਹੱਲੇ ਇਲੈਕਸ਼ਨ ਹੈ ਵੀ ਠੋਕ ਕੇ ਜਿੱਤਾਂਗੇ ਜੀ।
ਤੇ ਚੋਣ ਨਿਸ਼ਾਨ ਕਿਹੜਾ ਹੈ ਤੁਹਾਡਾ?
ਸਾਡਾ ਚੋਣ ਨਿਸ਼ਾਨ ਫੁੱਟਬਾਲ ਹੈ ਤੇ ਲੋਕਾਂ ਨੂੰ ਮੌਕਾ ਮਿਲ ਗਿਆ ਗੋਲ ਕਰਨ ਦਾ। ਤੇ ਆਹੀ ਸੁਣਦੇ ਸਾਡਾ ਮੁਹੱਲਾ ਵੀ ਕਾਹਲਾ ਪਿਆ ਕਿ ਛੇਤੀ ਗੋਲ ਕਰੀਏ, ਤਰੀਕ ਛੇਤੀ ਆ, 21 ਤਰੀਕ ਛੇਤੀ ਹੈ।
ਤੇ ਜਿਹੜਾ ਤੁਸੀਂ ਗੋਲ ਕਰਨਾ, ਉਹ ਕਿੱਧਰ ਦੀ ਕਰੋਗੇ ਗੋਲ?
ਉਹ ਤੇ ਵੇਖੋ ਜੀ, ਅਸੀਂ ਤੇ ਆਪਣੇ ਮੁਹੱਲੇ ਵੱਲੋਂ ਕਰਨਾ ਜੀ ਸਰ, ਮੁਹੱਲੇ ਵੱਲੋਂ ਕਰਾਂਗੇ ਤੇ ਇੱਕ ਵਾਰ ਪਤਾ ਲੱਗ ਜੂਗਾ ਦੂਜੀਆਂ ਪਾਰਟੀਆਂ ਨੂੰ ਕੋਈ ਆਜ਼ਾਦ ਵੀ ਇੱਕ ਉਮੀਦਵਾਰ ਹੁੰਦਾ ਸੀ। ਤੇ ਮੈਂ ਲੋਕਾਂ ਦਾ ਵੀ ਧੰਨਵਾਦ, ਵੋਟਰ ਸਪੋਰਟ ਕਰਨ ਜਿਹੜੇ ਮੈਨੂੰ ਸਪੋਰਟ ਕਰਦੇ ਪਏ ਆ। ਮੈਂ ਆਸ ਕਰਦਾ ਜਿਸ ਤਰ੍ਹਾਂ ਸਪੋਰਟ ਵੀ ਕਰਦੇ ਪਏ ਨਾ, ਜਿੱਦਣ 21 ਤਰੀਕ ਆਊਗੀ ਵੋਟ ਵੀ ਉਸੇ ਤਰ੍ਹਾਂ ਹੀ ਪਏਗੀ, ਦੱਬ ਕੇ ਉਹ ਗੋਲ ਹੋਣਗੇ।
ਮੈਂ ਆਸ ਕਰਦਾ ਕਿ ਆਪਣਾ ਮੁਹੱਲਾ ਵਾਸੀ ਦਾ ਕਿ ਆਪਾਂ ਅੱਗੇ ਵੀ ਕੰਮ ਕਰਦੇ ਰਹੇ ਆ, ਗਲੀ ਮੁਹੱਲਿਆਂ ਦੇ ਲੋਕਾਂ ਦੇ, ਬਿਜਲੀ ਦੇ, ਪਾਣੀ ਦੇ, ਫਿਰ ਵੀ ਕਿਹਾ ਲੋਕਾਂ ਨੇ ਕਹੇ ਆ, ਜੀ ਜਾਨ ਨਾਲ ਕਰਦੇ, ਲੋਕਾਂ ਨੂੰ ਪਤਾ ਵਾ ਕਿ ਦਿਨ ਰਾਤ ਮਿਹਨਤ ਕਰਦਾ ਰਿਹਾ। ਮੈਂ ਆਸ ਕਰਦਾ ਕਿ ਸਾਰੇ ਵੋਟਰਾਂ ਸਪੋਰਟਰਾਂ ਨੂੰ, ਜਿਸ ਤਰ੍ਹਾਂ ਅੱਗੇ ਮੇਰਾ ਸਾਥ ਦਿੰਦੇ ਰਹੇ ਜੇ, ਮੈਂ ਤੁਹਾਡੇ ਨਾਲ ਖੜਾ ਰਿਹਾ, ਤੁਸੀਂ ਮੇਰੇ ਨਾਲ ਖੜੇ ਰਹੇ ਜੇ, ਤੇ ਇਹੀ ਐਡ 21 ਤਰੀਕ ਆਉਂਦੀ ਆ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਮੈਨੂੰ ਜਿਤਾਓ, ਤੇ ਮੈਂ ਇਸੇ ਤਰ੍ਹਾਂ ਜਿਸ ਤਰ੍ਹਾਂ ਅੱਗੇ ਮੁਹੱਲੇ 'ਚ ਕੰਮ ਕਰਦਾ ਰਿਹਾ, ਉਸੇ ਤਰ੍ਹਾਂ ਕਰਦਾ ਰਹਾਂਗਾ। ਆਪਾਂ ਜਿਹੜਾ ਕੰਮ ਪੈਂਡਿੰਗ ਰਹਿ ਗਏ ਜਿਹੜੇ ਆਪਣੇ ਮੁਹੱਲੇ ਦੇ, ਜਿਹੜਾ ਕੋਈ ਕਲੀਆਂ ਰਹਿ ਗਈ ਆ ਜਾਂ ਕੋਈ ਹੋਰ ਕੰਮ ਰਹਿ ਗਏ ਸੀਵਰੇਜ ਦੇ, ਆਪਾਂ ਆਪਣੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂ ਇਹਨੂੰ ਹੱਲ ਕਰਾਂਗੇ ਤੇ ਕਰਾਂਗੇ ਵੀ। ਇਹ ਦੂਰੇ ਲਾਰੇ ਨਹੀਂ ਚੱਲਦੇ ਕਿ ਇੰਨੇ ਸਾਲ ਦੂਜੀਆਂ ਪਾਰਟੀਆਂ ਦੇ ਲਾਰੇ ਚੱਲਦੇ ਜੀ, ਕੌਂਸਲਰ ਆ ਜਾਂਦਾ ਬਾਹਰੋਂ, ਕਈ ਆ ਜਾਂਦਾ ਜੀ, ਕਿਸੇ ਵਕਤ ਕੋਈ ਕਿਤੋਂ ਆ ਜਾਂਦਾ ਜੀ, ਉਹ ਤੇ ਮੁਹੱਲੇ ਦਾ ਤੁਹਾਨੂੰ ਕੌਂਸਲਰ ਮਿਲਣਾ ਜੇ। ਤੇ ਮੈਂ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਤੇ ਮੈਨੂੰ ਵੋਟ ਪਾ, ਫੁੱਟਬਾਲ ਚੋਣ ਨਿਸ਼ਾਨ ਹੈ, ਉਹਨੂੰ ਵੋਟ ਪਾਈਏ ਤਾਂ ਜੋ ਇਸ ਨੂੰ ਗੋਲ ਕੀਤਾ ਜਾਵੇ, ਪਤਾ ਲੱਗ ਜਾਏ ਕਿ ਮੁਹੱਲਾ ਜਦੋਂ ਇਕੱਠਾ ਹੁੰਦਾ ਨਾ, ਬੜੇ ਤਗੜੇ ਤਗੜੇ ਥੰਮ ਹਿੱਲ ਜਾਂਦੇ ਆ।
ਦੀਪਕ ਰਾਜੂ ਜੀ, ਤੁਸੀਂ ਵਾਰਡ ਨੰਬਰ 44 'ਚ ਚੋਣ ਪ੍ਰਚਾਰ ਕਰ ਰਹੇ ਹੋ ਤੇ ਤੁਹਾਨੂੰ ਭਰਪੂਰ ਸਹਿਯੋਗ ਮਿਲ ਰਿਹਾ ਲੋਕਾਂ ਦਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ। ਅਸੀਂ ਕੋਈ ਮੁਹੱਲੇ ਤੋਂ ਬਾਹਰ ਆਦਮੀ ਨਹੀਂ ਸਾਡੇ ਨਾਲ ਹੁੰਦਾ, ਸਾਰਾ ਮੁਹੱਲਾ ਸਾਡੇ ਨਾਲ ਤੁਰਦਾ ਪਿਆ। ਬਾਕੀ ਮੈਂ ਵੇਖਦਾ ਪਿਆ ਲੋਕਾਂ ਨੂੰ ਦੂਜੀ ਪਾਰਟੀ ਦਾ ਤੁਰੀ ਜਾਂਦੇ, ਹੋਰ ਤੁਰੀ ਜਾਂਦੇ, ਪਰ ਮੁਹੱਲੇ ਦੇ ਨਹੀਂ ਹੁੰਦੇ। ਤੇ ਮੈਨੂੰ ਪਤਾ ਕਿ ਮੈਨੂੰ ਜਿਸ ਤਰ੍ਹਾਂ ਮੁਹੱਲਾ ਸਾਥ ਦੇ ਰਿਹਾ ਵਾ, ਮੈਨੂੰ ਪਤਾ ਕਿ ਆਸ ਕਰਦਾ ਕਿ ਉਸੇ ਤਰ੍ਹਾਂ ਵੋਟਾਂ 'ਚ ਵੀ ਸਾਥ ਪੂਰਾ ਦੇਣਗੇ। ਤੇ ਅਸੀਂ ਆਸ ਵੀ ਕਰਦੇ ਆ ਤੇ ਮੈਂ ਆਸ ਕਰਦਾ ਕਿ ਸਾਰੇ ਮੈਨੂੰ ਵੋਟਰ ਸਪੋਰਟਰ ਮੇਰਾ ਸਾਥ ਦੇਣਗੇ। 21 ਦਸੰਬਰ ਨੂੰ ਮੇਰੇ ਚੋਣ ਨਿਸ਼ਾਨ ਫੁੱਟਬਾਲ ਤੇ ਮੋਹਰਾਂ ਲਾ ਕੇ ਮੈਨੂੰ ਕਾਮਯਾਬ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।